ਅਸੀਂ ਐਮਐਲਏ ਸਾਹਿਬ ਦਾ ਅੱਜ ਧੰਨਵਾਦ ਕਰਨ ਲਈ ਇੱਥੇ ਇਕੱਠੇ ਹੋਏ ਆਂ ਤਕਰੀਬਨ ਦੀਵਾਲੀ ਤੋਂ ਹਫ਼ਤਾ ਪਹਿਲਾਂ ਇੱਕ ਮੀਟਿੰਗ ਰੱਖੀ ਗਈ ਸੀ ਜਿਸ ਦੇ ਵਿੱਚ ਐਮਐਲਏ ਸਾਹਿਬ ਸਾਡੇ ਵਿੱਚਕਾਰ ਆਏ ਸੀ ਔਰ ਸਾਰੇ ਪ੍ਰਸ਼ਾਸਨ ਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕਿਸੇ ਵੀ ਦੁਕਾਨਦਾਰ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਹੋਣੀ ਚਾਹੀਦੀ ਚਾਹੇ ਉਹ ਮਠਿਆਈ ਵਾਲੇ ਹੈ ਚਾਹੇ ਉਹ ਪਟਾਕਿਆਂ ਵਾਲੇ ਹੈ ਚਾਹੇ ਕੱਪੜੇ ਵਾਲੇ ਹੈ ਕਿਸੇ ਵੀ ਤਰ੍ਹਾਂ ਦੇ ਵਪਾਰੀ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ ਕਿਸੇ ਵੀ ਵੱਲੋਂ ਤੇ ਅੱਜ ਅਸੀਂ ਉਹਨਾਂ ਦਾ ਧੰਨਵਾਦ ਕਰਨ ਲੱਗੇ ਆਂ ਦੀਵਾਲੀ ਸਾਡੇ ਸਾਰੇ ਹੀ ਵਪਾਰੀਆਂ ਦੀ ਬਹੁਤ ਹੀ ਸਚਜੇ ਢੰਗ ਨਾਲ ਬਹੁਤ ਹੀ ਵਧੀਆ ਤਿਆਰ ਨਿਕਲਿਆ ਔਰ ਅਸੀਂ ਸਾਰੇ ਪੁਲਿਸ ਪ੍ਰਸ਼ਾਸਨ ਦਾ ਟ੍ਰੈਫਿਕ ਦਾ ਉਹ ਸਾਰੇ ਹੀ ਫੂਡ ਸੇਫਟੀ ਵਾਲੇ ਹੋ ਗਏ ਸਾਡੇ ਇਨਸਪੈਕਟਰ ਜਾਂ ਅਫਸਰ ਜੋ ਵੀ ਹੈ ਕਿਸੇ ਵੀ ਬੰਦੇ ਨੇ ਸਾਨੂੰ ਤੰਗ ਪਰੇਸ਼ਾਨ ਨਹੀਂ ਕਰਿਆ ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆ ਭਰਾਂ ਜੀ ਜੇਕਰ ਗੱਲ ਕੀਤੀ ਜਾ ਪਿਛਲੇ ਸਮਿਆਂ ਦੀ ਪਿਛਲੇ ਸਮੇਂ ਦੇ ਵਿੱਚ ਕੀ ਹੁੰਦੀ ਪੁਲਿਸ ਵੀ ਆਉਂਦੀ ਸੀਗੀ ਤੇ ਸੇਧ ਵਿਭਾਗ ਵੀ ਆਉਂਦੀ ਸੀ ਇਸ ਤਰ੍ਹਾਂ ਇਸ ਵਾਰ ਕਿਸ ਤਰ੍ਹਾਂ ਰਹਿੰਦੀ ਹੈ ਇਸ ਤਰ੍ਹਾਂ ਦੇ ਵਿੱਚ ਕੀ ਹੈ ਕਿ ਜੋ ਪੁਲਿਸ ਪ੍ਰਸ਼ਾਸਨ ਦਾ ਬਹੁਤ ਹੀ ਵਧੀਆ ਸਾਡੇ ਨਾਲ ਵਰਤਾਵਰਿਆਗਾ ਅੱਜ ਤੋਂ ਪਹਿਲਾਂ ਜੋ ਸਾਨੂੰ ਆਉਂਦੀਆਂ ਸੀ ਬਹੁਤ ਵੱਡੀਆਂ ਸਮੱਸਿਆਵਾਂ ਉਹ ਸਾਨੂੰ ਐਤ ਕੀ ਕੋਈ ਵੀ ਸਮੱਸਿਆ ਨਹੀਂ ਆਈ ਠੀਕ ਹੈ ਐਤ ਕੀ ਸਮੱਸਿਆਵਾਂ ਵਪਾਰੀਆਂ ਕਿਸੇ ਤਰ੍ਹਾਂ ਦੀ ਕਿਉਂ ਨਹੀਂ ਆਈਆਂ ਕੋਈ ਐਮਐਲ ਸਾਬ ਨੇ ਇੱਕ ਹਫਤਾ ਪਹਿਲਾਂ ਪ੍ਰਸ਼ਾਸਨ ਨਾਲ ਤੇ ਵਪਾਰੀਆਂ ਨਾਲ ਮੀਟਿੰਗ ਕੀਤੀ ਸੀਗੀ ਤੇ ਉਹਨਾਂ ਨੂੰ ਵਪਾਰੀਆਂ ਨੂੰ ਇੱਕ ਹਦਾਇਤ ਕੀਤੀ ਸੀਗੀ ਵੀ ਪ੍ਰਸ਼ਾਸਨ ਦੀ ਜਿਹੜੀ ਗਾਈਡਲਾਈਨ ਹੈ ਤੁਸੀਂ ਉਹਦਾ ਪਾਲਣ ਕਰਨਾ ਹੈ ਤੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ ਤੇ ਵਪਾਰੀਆਂ ਨੇ ਵੀ ਬੜੇ ਸਜਜੇ ਢੰਗ ਨਾਲ ਪ੍ਰਸ਼ਾਸਨ ਦੀ ਗਾਈਡਲਾਈਨ ਦਾ ਪਾਲਣ ਕੀਤਾ ਇਸ ਕਰਕੇ ਵਪਾਰੀਆਂ ਨੂੰ ਕੋਈ ਸਮੱਸਿਆ ਨਹੀਂ ਆਈ ਤੇ ਪ੍ਰਸ਼ਾਸਨ ਦਾ ਵੀ ਪੂਰਾ ਸਜੋਵ ਮਿਲਿਆ ਤੇ ਨਾਲ ਹੀ ਮੈਂ ਐਮਐਲਏ ਸਾਨੂੰ ਵਧਾਈ ਦਿੰਦਾ ਹੈ ਵੀ ਇਹ ਗੈਤੋ ਦੇ ਹਲਕੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ ਐਮਐਲਏ ਸਾਹਿਬ ਨੇ ਗਰੀਬ ਰੇੜੀ ਵਾਲਿਆਂ ਨੂੰ ਜਾਂ ਆਪਣੇ ਕੋਈ ਜੈਤੋ ਚ ਦਿਵਾਲੀ ਕੋਈ ਕਮੋਨ ਆਇਆ ਸੀਗਾ ਉਹਨਾਂ ਨੂੰ ਆਪਦੇ ਹੱਥਾਂ ਨਾਲ ਫਾਲ ਫਰੂਟ ਅਤੇ ਮਿਠਾਈ ਦਿੱਤੀ ਜਿਸ ਦੇ ਨਾਲ ਲੋਕਾਂ ਚੰਗਾ ਪ੍ਰਭਾਵ ਪਿਆ ਤੇ ਐਮਰ ਸਾਹਿਬ ਨੇ ਹਰ ਦੁਕਾਨ ਤੇ ਜਾ ਕੇ ਲੋਕਾਂ ਤੋਂ ਪੁੱਛਿਆ ਵੀ ਤੁਹਾਨੂੰ ਕੋਈ ਕਿਸੇ ਰ੍ਹਾਂ ਦੀ ਦੁੱਖਤ ਨਹੀਂ ਸਾਰੇ ਦੁਕਾਨਦਾਰਾਂ ਨੇ ਬੜੀ ਖੁਸ਼ੀ ਜਿਤਾਈ ਇਸ ਲਈ ਮੈਂ ਐਮਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਅ ਦਿਵਾਲੀ ਨੰਗੀ ਆ ਹੁਣੇ ਤੇ ਸਾਡੇ ਵੱਲੋਂ ਸਾਰੇ ਪ੍ਰਸ਼ਾਸਨ ਦਾ ਸਾਰੇ ਪੁਲਿਸ ਡਿਪਾਰਟਮੈਂਟ ਦਾ ਸਾਰੇ ਅਧਿਕਾਰੀਆਂ ਜਿੰਨੇ ਵੀ ਵੀਰ ਦੀਵਾਲੀ ਤੇ ਡਿਊਟੀ ਦੇ ਰਹੇ ਸੀ ਚਾਹੇ ਪੁਲਿਸ ਵਾਲੇ ਸੀ ਚਾਹੇ ਹੋਰ ਅਧਿਕਾਰੀ ਸੀ ਉਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਹਲਕੇ 'ਚ ਬਹੁਤ ਵਧੀਆ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜੀਆਂ ਦੀਵਾਲੀ ਦੀਆਂ ਦੁਕਾਨਾਂ ਵੀ ਲੱਗੀਆਂ ਮਠਿਆਈਆਂ ਦੀਆਂ ਵੀ ਪਟਾਕੇਆਂ ਦੀਆਂ ਵੀ ਹਰ ਇੱਕ ਬੰਦੇ ਨੇ ਜਿਹੜੀ ਆਪਦੀ ਦੀਵਾਲੀ ਆ ਵਧੀਆ ਤਰੀਕੇ ਨਾਲ ਮਨਾਈ ਆ ਤਾਂ ਸਾਰੇ ਪ੍ਰਸ਼ਾਸਨ ਦਾ ਤੇ ਲੋਕਾਂ ਦਾ ਧੰਨਵਾਦ ਕਰਦੇ ਆ ਵੀ ਬਿਨਾਂ ਕਿਸੇ ਰੌਲੇ ਰੱਪੇ ਤੋਂ ਵਧੀਆ ਤਰੀਕੇ ਨਾਲ ਲੰਘੀ